ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਕਿਵੇਂ ਹੋ? ਤੇ ਇਹ ਹੈਗਾ ਸਫਾਈ ਦਾ ਆਪਣਾ ਪਾਰਟ 2, ਤੇ ਉਹ ਬਲੌਗ ਜ਼ਿਆਦਾ ਲੰਬਾ ਹੋ ਜਾਣਾ, ਇਸ ਕਰਕੇ ਮੈਂ ਜਿਹੜਾ ਕਿ ਤੁਹਾਨੂੰ ਕਿਹਾ ਕਿ ਇੱਕ ਜਾਂ ਦੋ ਦੇ ਵਿੱਚ ਜਾਂ ਤਿੰਨ ਹੋ ਸਕਦਾ। ਚਲੋ ਕੋਸ਼ਿਸ਼ ਕਰੂੰਗੀ ਕਿ ਮੈਂ ਪਾਰਟ 2 ਹੀ ਬਣਾਵਾਂ। ਤੇ ਇਹ ਆਪਾਂ ਜਿਹੜਾ ਉਹਦੇ ਵਿੱਚ ਸਾਰਾ ਵਿਖਾਤਾ ਹੈ ਕਿ ਆਪਾਂ ਰੂਮ ਦੀ ਜਿਹੜੀ ਅੱਜ ਮੈਂ ਤੁਹਾਡੇ ਸਾਰੀ ਸਾਫ਼ ਸਫਾਈ ਦੀ ਹੀ ਜਿਹੜਾ ਬਲੌਗ ਸ਼ੇਅਰ ਕਰਨ ਲੱਗੀ ਹਾਂ ਕਿ ਉਹ ਜਿਹੜਾ ਆਪਣਾ ਵੱਡਾ ਜ਼ਿਆਦਾ ਹੋ ਗਿਆ ਹੈ ਬਲੌਗ, ਇਸ ਕਰਕੇ ਤੇ ਆਪਾਂ ਉਹ ਓਨਾ ਕੁ ਪਾ ਦਿੱਤਾ। ਰੂਮ ਦੋਨੇ ਕਮਰਿਆਂ ਦੀ ਸੀ ਤੇ ਇੱਕ ਡਰਾਇੰਗ ਰੂਮ ਦੀ, ਤੇ ਬਾਕੀ ਆਪਾਂ ਝਾੜ ਪੂੰਝ ਕਰ ਲਈ ਸੀ। ਤੇ ਇੱਧਰ ਹੁਣ ਮੈਂ ਲੌਬੀ ਦੇ ਵਿੱਚ ਲਾਉਣਾ ਸ਼ੁਰੂ ਕਰਤਾ ਝਾੜੂ। ਤੇ ਇਹ ਮੇਰਾ ਲੌਬੀ ਦੇ ਵਿੱਚ ਜਿਹੜਾ ਝਾੜੂ ਲੱਗਣ ਦਿਆ, ਤੇ ਇਹ ਮੈਂ ਸਾਰੇ ਹੁਣ ਝਾੜੂ ਲਾ ਕੇ ਤੇ ਲੌਬੀ ਦੇ ਵਿੱਚ ਪੋਚਾ ਲਾ ਲੂੰਗੀ। ਲੌਬੀ 'ਚ ਲਾ ਕੇ ਫਿਰ ਮੈਂ ਬਾਹਰ ਤੇ ਬਾਹਰ ਜ਼ਿਆਦਾ ਮੀਂਹ ਪਿਆ ਤੇ ਐਂ ਕਾਲੀ ਘਟਾ ਪਈ ਆ ਤੇ ਹਨੇਰਾ ਜਿਹਾ ਇਸ ਤਰ੍ਹਾਂ ਚਾਨਣ ਜਿਹਾ ਵੀ ਨਹੀਂ ਪਿਆ। ਮੀਂਹ ਇੱਕਦਮ ਹੀ ਆ ਜਾਂਦਾ, ਜਾਂਦਾ ਹਾਲ ਹੋਇਆ ਵਾ। ਉਹ ਵੀ ਇੱਦਾਂ ਹੀ ਆ ਜਾਂਦਾ, ਕੱਲ੍ਹ ਦਾ ਦਿਆ ਵੈਸੇ ਵਾਰ ਇੱਦਾਂ ਹੀ ਆ। ਭਾਦੋਂ ਚੜ੍ਹਿਆ ਵਾ ਤੇ ਇਹੋ ਹੀ ਹਾਲਾਤ ਆ ਮੀਂਹ ਦੇ। ਤੇ ਸਾਉਣ ਦੇ ਵਿੱਚ ਉਲਟ ਹੀ ਹੋਣ, ਅੱਗੇ ਸਾਉਣ ਮੀਂਹ ਜ਼ਿਆਦਾ ਪੈਂਦਾ ਸੀ ਤੇ ਐਰਕਾ ਭਾਦੋਂ ਦੇ ਵਿੱਚ ਮੀਂਹ ਪਿਆ। ਤੇ ਅੱਗੇ ਸਾਉਣ 'ਚ ਸੁਣਿਆ ਸਾਉਣ 'ਚ ਮੀਂਹ ਬਹੁਤ ਪੈਂਦੇ, ਜਿਉਂ ਸਾਉਣ ਚੜ੍ਹਦਾ, ਭਾਦੋਂ ਜ਼ਿਆਦਾ ਜਿਉਂ ਚੜ੍ਹਿਆ ਤੇ ਮੀਂਹ, ਮੀਂਹ ਤੇ ਮੀਂਹ, ਮੀਂਹ ਆ, ਮੀਂਹ ਨੇ ਤੇ ਕਰਵਾਈ, ਬਰਸਾਤ ਹੋਈ ਪਈ ਆ, ਬਸ ਧੁੱਪਾਂ ਧੱਪਾਂ ਇੰਨੀਆਂ ਲੱਗਣ ਨਹੀਂ ਦਈਆਂ, ਮੀਂਹ ਜਾਂਦਾ। ਤੇ ਇੱਧਰ ਝਾੜੂ ਜਿਹੜਾ ਆਪਣਾ ਸਾਰਾ ਲੱਗ ਗਿਆ। ਤੇ ਇੱਧਰ ਹੁਣ ਮੈਂ ਕਰੇਟ ਲੈਣ ਚਲ ਗਈ। ਕਰੇਟ ਲੈ ਕੇ ਫਿਰ ਮੈਂ ਕੂੜਾ ਜਿਹੜਾ ਉਹਦੇ ਵਿੱਚ ਪਾ ਪੂ ਕੇ ਡਸਟਬਿਨ ਵੀ ਆਪਾਂ ਕੱਢ ਦਾਂਗੇ ਬਾਹਰ। ਤੇ ਵੈਸੇ ਤੇ ਕਾਗਜ਼ਾਂ ਨੂੰ ਜਿਸ ਤਰ੍ਹਾਂ ਅੱਗ ਉੱਗ ਲਾ ਆਉਣੀ ਸੀ, ਤੇ ਹੁਣ ਮੈਂ ਹਾਲ ਦੀ ਘੜੀ ਇੱਧਰ ਬਾਹਰ ਰੱਖਣ ਲੱਗੀ ਹਾਂ। ਥੋੜ੍ਹਾ ਜਿਹਾ ਫਰਕ ਪੈਂਦਾ, ਫਿਰ ਮੈਂ ਕਰਕੇ ਤੇ ਲਾਉਂਗੀ ਮੀਂਹ ਦਾ। ਅਜੇ ਤੇ ਮੀਂਹ ਆਉਣ ਡਿਆ ਵਾ। ਤੇ ਹੁਣ ਆਪਾਂ ਸਟਾਰਟ ਕਰਨ ਲੱਗੇ ਪੋਚਿਆਂ ਦਾ। ਤੇ ਹੁਣ ਆਪਾਂ ਫਟਾਫਟ ਜਿਹੜੇ ਆ ਕਮਰਿਆਂ ਦੇ ਵਿੱਚ, ਰੂਮਾਂ ਦੇ ਵਿੱਚ, ਤੇ ਮੈਂ ਨਾਲ ਨਾਲ ਹੀ ਤੁਹਾਨੂੰ ਦਿਖਾਇਆ ਸੀ ਨਾ ਆਪਾਂ ਕਿ ਨਾਲ ਨਾਲ ਹੀ ਆਪਾਂ ਡਸਟਿੰਗ ਕਰਕੇ ਨਾਲ ਹੀ ਝਾੜੂ ਨਾਲ ਪੋਚਾ ਇਕੱਲੇ ਇਕੱਲੇ ਰੂਮ ਦੇ ਵਿੱਚ ਲਗਾਤਾ ਸੀ। ਇਕੱਲੀ ਰਹਿ ਗਈ ਲੌਬੀ, ਲੌਬੀ ਤੇ ਰਸੋਈ ਆਪਣਾ ਰਹਿਣ ਦਿਆ। ਤੇ ਹੁਣ ਮੈਂ ਲੌਬੀ ਦੇ ਵਿੱਚ ਜਿਹੜਾ ਸਾਰਾ ਪੋਚਾ ਲਾ ਦੂੰਗੀ। ਤੇ ਚਲੋ ਜੀ, ਆਪਣਾ ਦੇ ਵਿੱਚ ਆਪਾਂ ਚਲਾ ਕੇ ਤੇ ਬਾਹਰ ਦਾ ਵਿਹੜੇ ਦਾ ਹੋਣਾ ਨਹੀਂ ਆ, ਕਿਉਂ ਮੈਂ ਕਰ ਵੀ ਦਊਂਗੀ ਨਾ, ਮੀਂਹ ਹਟੂਗਾ ਤੇ ਫੇਰ ਉਹੋ ਹੀ ਹਾਲਾਤ ਬਣ ਜਾਣੇ ਆ। ਇੱਕਦਮ ਹੀ ਕਣੀਆਂ ਆ ਜਾਂਦੀਆਂ, ਇੱਕਦਮ ਹੀ ਹਟ ਜਾਂਦੀਆਂ। ਹੁਣ ਇਸ ਕਰਕੇ ਬਾਹਰ ਨਹੀਂ ਮਾਰੂੰਗੀ, ਬਸ ਅੱਗੇ ਅੱਗੇ ਹੀ ਆ ਬੂਹੇ ਦੇ ਜਿੰਨਾ ਕੁ ਕਿ ਆਪਣਾ ਨਹੀਂ ਅੱਗੇ ਮੀਂਹ ਆਉਂਦਾ, ਇੱਥੇ ਇੱਥੇ ਮਾਰ ਦੂੰਗੀ ਲੀਰ। ਬਾਕੀ ਤੇ ਉਹ ਫੇਰ ਹਟ ਜਾਂਦਾ, ਓਨਾ ਕੁ ਥਾਂ ਸੁੱਕਦਾ, ਇੱਕ ਵਾਰ ਹਵਾ ਹੁਵਾ ਆਣ ਕੇ ਤੇ ਫੇਰ ਉਹ ਹਾਲਾਤ ਹੋ ਜਾਂਦੇ ਆ, ਫੇਰ ਮੀਂਹ ਆਣ ਕੇ ਸਾਰਾ ਗਿੱਲਾ ਹੋ ਜਾਂਦਾ। ਤੇ ਬਾਹਰ ਅਜੇ ਤੇ ਵਿਹੜੇ 'ਚ ਮਾਰਨ ਦਾ ਕੋਈ ਫਾਇਦਾ ਨਹੀਂ ਆ, ਮੀਂਹ ਮੂੰਹ ਹਟੂਗਾ ਤੇ ਫੇਰ ਹੀ ਆਪਾਂ ਮਾਰਾਂਗੇ, ਬਾਹਰ ਇਕੱਲਾ ਮਾਂਜਾ ਹੀ ਮਾਰ ਦਾਂਗੇ।
ਤੇ ਲਓ ਜੀ, ਇੱਧਰ ਮੇਰਾ ਲੌਬੀ ਦਾ ਅੱਧਾ ਪੋਚਾ ਨਿਕਲ ਚੱਲ ਗਿਆ ਤੇ ਥੋੜ੍ਹਾ ਜਿਹਾ ਹੀ ਪੋਚਾ ਰਹਿ ਗਿਆ, ਉਹ ਵੀ ਸਾਰਾ ਆਪਾਂ ਲਾ ਦਾਂਗੇ। ਤੇ ਪੋਚਾ ਲਾ ਲੂ ਕੇ ਤੇ ਫੇਰ ਆਪਾਂ ਜਿਹੜਾ ਰਸੋਈ ਦੇ ਵਿੱਚ ਐਂਡ ਤੇ ਸਾਫ਼ ਸਫਾਈ ਕਰਾਂਗੇ ਜਾ ਕੇ। ਲਓ ਜੀ, ਬਾਕੀ ਸਾਰੀ ਸਾਫ਼ ਸਫਾਈ ਆਪਣੀ ਹੋ ਗਈ ਆ, ਰੂਮਾਂ ਦੀ ਵੀ ਸਾਰੇ ਐਂ ਬਿਲਕੁਲ ਕਲੀਨ ਹੋ ਗਈ ਆ ਤੇ ਲੌਬੀ ਵੀ ਬਿਲਕੁਲ ਆਪਾਂ ਕਰਤੀ ਆ। ਤੇ ਹੁਣ ਜਿਹੜਾ ਆਪਣਾ ਡਰੈਸਿੰਗ ਟੇਬਲ ਆ, ਉਹ ਜਿਹੜਾ ਆਪਣਾ ਬਿਲਕੁਲ ਲੌਬੀ ਲੱਗਦਿਆਂ ਨਾਲ ਹੀ ਰੱਖਿਆ। ਉਹ ਬੇਟਾ ਆਪਣਾ ਜਿਹੜਾ ਏਕਮਦੀਪ, ਉਹ ਪੱਗ ਬੰਨ੍ਹਦਾ ਵਾ ਤੇ ਉਹ ਲੈ ਕੇ ਆਇਆ ਇੱਥੇ ਕਿ ਮੈਨੂੰ ਚਾਨਣ ਜ਼ਿਆਦਾ ਚਾਹੀਦਾ। ਉਹ ਇੱਥੇ ਪੱਗ ਲਾਹ ਲਾਹ ਕੇ ਉਹਨੂੰ ਸ਼ੌਂਕ ਆ ਕਿ ਉਹਨੇ ਰਾਤ ਨੂੰ ਵੀ, ਪਤਾ ਨਹੀਂ ਉਹਨੇ ਰਾਤ ਨੂੰ ਵੀ ਦੋ ਤਿੰਨ ਵਾਰ ਢਾਹ ਢਾਹ ਕੇ ਪੱਗ ਬੰਨ੍ਹੀ ਜਾਣੀ ਆ ਤੇ ਸਵੇਰੇ ਵੀ ਉਹਨੇ ਬੰਨ੍ਹਣੀ ਆ। ਪਤਾ ਨਹੀਂ ਉਹਦਾ ਕਿਹੜੇ ਟਾਈਮ ਉਹਨੂੰ ਬਸ ਜਦੋਂ ਉਹਦਾ ਹੋ ਗਿਆ ਜਿਹੜੇ ਬੰਨੇ ਨੂੰ ਮੂਡ, ਉਹਨੇ ਪੱਗ ਹੀ ਬੰਨ੍ਹੀ ਜਾਣੀ ਹੁੰਦੀ ਆ। ਉਹਨੇ ਇਸ ਕਰਕੇ ਆਪਣਾ ਕਿ ਸ਼ੀਸ਼ਾ, ਡਰੈਸਿੰਗ ਟੇਬਲ ਦਾ ਸ਼ੀਸ਼ਾ ਜਿਹੜਾ ਇੱਥੇ ਲੈ ਆਂਦਾ ਸੀ ਉਹਨੇ। ਤੇ ਹੁਣ ਆਪਾਂ ਜਿਹੜਾ ਉਹ ਰਹਿ ਗਿਆ ਆਪਣਾ ਕਲੀਨ ਕਰਨ ਵਾਲਾ, ਆਪਾਂ ਹੁਣ ਉਹਦੀ ਸਾਫ਼ ਸਫਾਈ ਕਰਾਂਗੇ ਤੇ ਨਾਲ ਹੀ ਆਪਾਂ ਲੌਬੀ ਦਾ ਦਰਵਾਜ਼ਾ ਤੇ ਸ਼ੀਸ਼ੇ। ਤੇ ਹੁਣ ਆਪਾਂ ਜਿਹੜਾ ਵਾਸ਼ ਬੇਸਿਨ ਵੀ ਨਾਲ ਹੀ ਸਾਫ਼ ਕਰ ਦਾਂਗੇ। ਤੇ ਇਹ ਪੋਚਾ ਲਾਉਣਾ, ਮੈਂ ਕਿਹਾ ਗਿੱਲਾ ਹੋ ਜਾਣਾ, ਪਹਿਲਾਂ ਵਾਸ਼ ਬੇਸਿਨ ਧੋ ਹੀ ਲਵਾਂ। ਤੇ ਇਹਦੇ ਤੇ ਮੈਂ ਚੰਗੀ ਤਰ੍ਹਾਂ ਬੁਰਸ਼ ਬਰਸ਼ ਮਾਰ ਕੇ, ਪਾਣੀ ਪਾ ਕੇ ਇਹਨੂੰ ਮੈਂ ਸਾਫ਼ ਕਰਤਾ। ਤੇ ਹੁਣ ਜਿਹੜਾ ਪਾਣੀ ਪੂਣੀ ਦੀਆਂ ਛਿੱਟਾਂ ਮੁੜ ਕੇ ਮੈਂ ਕਿਹਾ ਥੱਲੇ ਰੁੜੀਆਂ ਰਹਿਣੀਆਂ, ਤੇ ਨਾਲ ਹੀ ਪਹਿਲਾਂ ਫਿਰ ਪੋਚਾ ਮਾਰਨ ਲੱਗਿਆਂ ਪਹਿਲਾਂ ਹੀ ਕਰ ਦਈਦਾ ਇਹਨੂੰ। ਤੇ ਮੈਂ ਕਿਹਾ ਇਹਦੀ ਸਾਫ਼ ਸਫਾਈ ਨਾਲ ਹੀ ਕਰਦਾਂ। ਇੱਧਰੋਂ ਹੁਣ ਇਹਨੂੰ ਆਪਾਂ ਕਰਕੇ ਤੇ ਫਿਰ ਇੱਧਰੋਂ ਪੋਚਾ ਲਾ ਲਾਂਗੇ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਵੇਂ ਦੀ ਲੱਗਾ ਮੇਰਾ ਸਾਫ਼ ਸਫਾਈ ਦਾ ਵਲੌਗ। ਤੇ ਬਾਕੀ ਜਿਹੜੇ ਤੇ ਨਿਊ ਹੋਣਗੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਸਪੋਰਟ ਤੁਸੀਂ ਤੇ ਵੱਧ ਤੋਂ ਵੱਧ ਜਿਹੜੇ ਨਵੇਂ ਵਿਊਅਰ ਆਉਂਦੇ ਵਾ, ਉਹ ਵੀ ਸਪੋਰਟ ਕਰਿਆ ਕਰੋ। ਤੁਹਾਡੀ ਸਪੋਰਟ ਦੀ ਬਹੁਤ ਲੋੜ ਆ, ਪਲੀਜ਼ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਲਓ ਜੀ, ਆਪਣਾ ਪੋਚਾ ਜਿਹੜਾ ਸਾਰਾ ਲੱਗ ਗਿਆ। ਹੁਣ ਆਪਾਂ ਪਹੁੰਚ ਗਏ ਹਾਂ ਲੌਬੀ ਦੇ ਦਰਵਾਜ਼ੇ ਲਾਗੇ। ਤੇ ਹੁਣ ਜਿਹੜਾ ਆਪਾਂ ਦਰਵਾਜ਼ੇ ਦੇ ਤੇ ਸ਼ੀਸ਼ੇ ਇਹ ਸਾਫ਼ ਕਰਾਂਗੇ। ਤੇ ਇਹਨਾਂ ਤੇ ਵੀ ਚੰਗੀ ਤਰ੍ਹਾਂ ਮੈਂ ਪਹਿਲਾਂ ਕੱਪੜਾ ਥੋੜ੍ਹਾ ਜਿਹਾ ਹੀ ਗਿੱਲਾ ਕਰ ਲਿਆ ਸੀ, ਨਾ ਇੰਨਾ ਗਿੱਲਾ ਨਾ ਸੁੱਕਾ। ਤੇ ਉਹ ਬਿਲਕੁਲ ਸਾਰਾ ਆਪਾਂ ਸ਼ੀਸ਼ੇ ਤੇ ਗਰਿੱਲ ਤੇ ਸਾਰੀ ਸਾਫ਼ ਸਫਾਈ ਜਿਹੜੀ ਕਰ ਦਾਂਗੇ। ਤੇ ਇੱਦਾਂ ਹੀ ਫਿਰ ਨਾਲ ਹੀ ਇਹਦੇ ਪਰਦਾ ਜਿਹੜੀ ਅੱਗੇ ਕਰ ਦਾਂਗੇ ਤੇ ਦੂਸਰਾ ਵੀ ਇਸ ਤਰ੍ਹਾਂ ਹੀ ਸ਼ੀਸ਼ਾ ਕਰ ਲਾਂਗੇ। ਥੋੜ੍ਹੇ ਉੱਚੇ ਆ, ਮਾੜਾ ਜਿਹਾ ਬਸ ਦੋ ਤਿੰਨ ਜਿਹੜਾ ਉਹ ਉੱਤੇ ਪੈਰ ਰੱਖ ਕੇ ਗਰਿੱਲ ਦੇ ਤਾਂ ਕਰਨੇ ਪੈਂਦੇ ਆ। ਤੇ ਅੰਦਰੋਂ ਹੁਣ ਆਪਾਂ ਜਿਹੜੀ ਜਾਲੀ ਆ, ਉਹ ਵੀ ਸਾਫ਼ ਕਰ ਲਾਂਗੇ, ਕਿਉਂਕਿ ਘੱਟਾ ਮਿੱਟੀ ਜਿਹੀ ਤੇ ਆ ਹੀ ਜਾਂਦਾ ਵਾ, ਜਿੰਨਾ ਮਰਜ਼ੀ ਰੱਖੀਏ। ਤੇ ਹੁਣ ਆਪਾਂ ਜਿਹੜਾ ਜਾਲੀ ਵਾਲਾ ਦਰਵਾਜ਼ਾ, ਮੈਂ ਇੱਥੇ ਕੱਪੜਾ ਕੁੱਪੜਾ ਮਾਰ ਦੂੰਗੀ।
ਇੱਥੇ ਕੱਪੜਾ ਮਾਰ ਕੇ ਮੁੜ ਕੇ ਆਪਾਂ ਜਿਹੜਾ ਵਾ ਡਰੈਸਿੰਗ ਟੇਬਲ ਇੱਥੇ ਲਾਗੇ ਹੀ ਪਿਆ ਵਾ, ਤੇ ਹੁਣ ਆਪਾਂ ਉਹਨੂੰ ਬਿਲਕੁਲ ਚੰਗੀ ਤਰ੍ਹਾਂ ਕਲੀਨ ਕਰ ਦਾਂਗੇ, ਕਿਉਂਕਿ ਸਵੇਰੇ ਉਹ ਜਦੋਂ ਬਾਜ ਬੂਜ ਕੱਢਦਾ ਵਾ ਨਾ, ਤਾਂ ਉਹ ਕਿੰਨਾ ਹੀ ਖਲਾਰਾ ਪਾ ਦਿੰਦਾ, ਪਿੰਨਾਂ ਪੱਗ ਦੀਆਂ, ਬਾਜ, ਉਹਨੇ ਕਿੰਨਾ ਹੀ ਸਮਾਨ ਖਿਲਾਰਿਆ ਹੁੰਦਾ ਉੱਤੇ। ਤੇ ਉਹ ਮੈਂ ਸਾਰਾ ਵਿੱਚ ਸਾਂਭ ਸੁੰਭ ਕੇ ਤੇ ਫਿਰ ਮੈਂ ਚੰਗੀ ਤਰ੍ਹਾਂ ਇੱਥੇ ਵੀ ਕੱਪੜਾ ਮਾਰਤਾ। ਇਹਨੂੰ ਸਾਫ਼ ਕਰਕੇ ਬਸ ਇੱਥੇ ਥੋੜ੍ਹਾ ਜਿਹਾ ਪੋਚਾ ਰਹਿੰਦਾ ਸੀ ਆਪਣਾ ਮਾਰਨ ਵਾਲਾ, ਉਹ ਮੈਂ ਲਾਗੇ ਰੱਖਿਆ ਸੀ, ਬਾਕੀ ਮੈਂ ਸਾਰੇ ਮਾਰ ਲਿਆ ਤੇ ਇੱਥੇ ਹੀ ਰਹਿੰਦਾ ਥੋੜ੍ਹਾ ਜਿਹਾ। ਤੇ ਬਾਕੀ ਸਮਾਨ ਸਾਰਾ ਹੀ ਉਹਨੇ ਖਿਲਾਰਿਆ ਹੁੰਦਾ, ਤੇ ਉਹ ਮੈਂ ਸਾਰਾ ਵਿੱਚ ਰੱਖ ਰੁੱਖ ਕੇ, ਉਹਨੇ ਸਕੂਲ ਜਾਣ ਲੱਗਿਆਂ ਬਾਜ ਕੱਢ, ਪਿੰਨਾਂ ਕੱਢ, ਫਿਰ ਅੱਧੀਆਂ ਪਿੰਨਾਂ ਥੱਲੇ ਰੋੜ੍ਹ ਦੂਗਾ, ਕਿੰਨਾ ਹੀ ਖਲਾਰਾ ਪਾ ਦਊਗਾ। ਉਹ ਮੈਂ ਸਾਰਾ ਸਾਂਭ ਸੁੰਭ ਲਿਆ ਤੇ ਬਾਕੀ ਮੈਂ ਸਾਰੇ ਜਿਹੜੇ ਸੀ ਕਿ ਚੰਗੀ ਤਰ੍ਹਾਂ ਕੱਪੜਾ।